ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਫਿਰ ਤੋਂ ਲੈ ਕੇ ਆਏ ਹਾਂ ਜੀ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੱਟ ਪੀਸ, ਬਿਲਕੁਲ ਲੇਟੈਸਟ ਕੱਟ ਪੀਸ ਜੀ। ਇੱਕ ਹਫ਼ਤੇ ਬਾਅਦ ਖੋਲ੍ਹ ਰਹੇ ਹਾਂ ਜੀ। ਤੇਈ ਜੂਨ ਨੂੰ ਕੀਤੇ ਜਾਣਗੇ ਓਪਨ ਜੀ, ਦਿਨ ਐਤਵਾਰ ਜੀ। ਸਮਾਂ ਰਹੂਗਾ ਸਵੇਰੇ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਜੀ। ਤਿੰਨ ਪਾਰਸਲ ਆਏ ਜੀ ਕੱਟ ਪੀਸਾਂ ਦੇ ਸਾਡੇ ਕੋਲ ਜੀ, ਅਤੇ ਤੁਹਾਨੂੰ ਅਸੀਂ ਖੋਲ੍ਹ ਕੇ ਦਿਖਾਵਾਂਗੇ ਕਿਹੜੇ ਕਿਹੜੇ ਡਿਜ਼ਾਈਨ ਹੈ ਅਤੇ ਕਿਸ ਕੰਪਨੀ ਦਾ ਮਾਲ ਆਇਆ, ਕੀ ਕੱਪੜਾ ਹੈ ਜੀ। ਸਾਰਾ ਤੁਹਾਨੂੰ ਦਿਖਾਉਂਦੇ ਹਾਂ ਜੀ ਵੀਡੀਓ ਦੇ ਵਿੱਚ ਜੀ। ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ। ਸਵੇਰੇ ਸੱਤ ਵਜੇ ਤੋਂ ਲੈ ਕੇ ਜੀ ਬਾਰਾਂ ਵਜੇ ਤੱਕ ਦਾ ਟਾਈਮ ਰਹੂਗਾ ਜੀ ਕੱਟ ਪੀਸਾਂ ਦਾ ਜੀ। ਐਤਵਾਰ ਦਾ ਦਿਨ ਹੈ ਜੀ, ਤੇਈ ਜੂਨ ਜੀ। ਹਾਂਜੀ ਹਾਂਜੀ, ਓਪਨ ਕਰੋ ਜੀ। ਬਿਲਕੁਲ ਲੇਟੈਸਟ ਬ੍ਰੈਂਡ ਦੇ ਕੱਟ ਪੀਸ ਤੁਹਾਡੇ ਲਈ ਲੈ ਕੇ ਆਏ ਜੀ, ਬਿਲਕੁਲ ਲੇਟੈਸਟ ਬ੍ਰੈਂਡ ਜੀ। ਨਵਾਂ ਘਰ ਹੈ ਜੀ ਕੱਟ ਪੀਸਾਂ ਦਾ ਜੀ, ਪਹਿਲੀ ਵਾਰ ਆਇਆ ਕੱਟ ਪੀਸ ਜੀ। ਅੱਗੇ ਤੋਂ ਤੁਹਾਡੇ ਲਈ ਜੇ ਕੰਪਨੀ ਨੇ ਦਿੱਤੇ ਜੀ ਤਾਂ ਦੁਬਾਰਾ ਵੀ ਲੈ ਕੇ ਆਵਾਂਗੇ ਕੱਟ ਪੀਸ ਜੀ। ਕੱਟ ਪੀਸਾਂ ਦਾ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਕੰਪਨੀ ਨੇ ਜਿਵੇਂ ਸਾਨੂੰ ਫੋਟੋਸ ਭੇਜੀਆਂ ਸੀ। ਆਹ ਦੇਖੋ ਜੀ, ਪਹਿਲਾਂ ਕੰਪਨੀ ਦਾ ਨਾਮ ਦੇਖੋ ਜੀ, ਕੋਟਨ ਲੋਨ ਡਿਜੀਟਲ ਪ੍ਰਿੰਟ ਜੀ। ਬਿਲਕੁਲ ਨਵਾਂ ਬ੍ਰਾਂਡ ਹੈ ਜੀ ਇਹ, ਬਿਲਕੁਲ ਨਵਾਂ ਬ੍ਰਾਂਡ ਜੀ। ਕੱਟ ਪੀਸਾਂ ਦੇ ਵਿੱਚ ਜੀ ਤੁਹਾਡੇ ਲਈ ਲੈ ਕੇ ਆਏ ਆ ਜੀ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਕੱਟ ਪੀਸਾਂ ਦੇ ਵਿੱਚ ਜੀ, ਅਤੇ ਕੀਤੇ ਜਾਣਗੇ ਜੀ ਓਪਨ ਕੱਲ੍ਹ ਜੀ। ਸਮਾਂ ਤੁਹਾਨੂੰ ਦੱਸ ਹੀ ਦਿੱਤਾ ਜੀ, ਕੱਲ੍ਹ ਕਰਾਂਗੇ ਓਪਨ ਜੀ। ਡਿਜ਼ਾਈਨ ਦਿਖਾ ਦਿਓ, ਦੋ ਕੁ ਮਿੰਟ ਰੁਕ ਜਾਓ। ਆਹ ਡਿਜ਼ਾਈਨ ਦਿਖਾ ਦਿਓ ਇੱਕ ਵਾਰ ਕਸਟਮਰ ਨੂੰ, ਸਾਰੇ ਡਿਜ਼ਾਈਨ ਦਿਖਾ ਦਿਖਾਏ ਹਨ। ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ, ਬਿਲਕੁਲ ਨਵਾਂ ਬ੍ਰਾਂਡ ਹੈ ਜੀ, ਕੱਪੜਾ ਬਹੁਤ ਹੀ ਸੋਹਣਾ ਜੀ, ਡਿਜੀਟਲ ਪ੍ਰਿੰਟ ਦੇ ਵਿੱਚ ਜੀ। ਸੌ ਰੁਪਏ ਮੀਟਰ ਰੇਟ ਜੀ ਕੱਟ ਪੀਸਾਂ ਦਾ, ਢਾਈ ਮੀਟਰ ਢਾਈ ਸੌ ਦਾ, ਪੰਜ ਮੀਟਰ ਪੰਜ ਸੌ ਦਾ, ਤਿੰਨ ਮੀਟਰ ਤਿੰਨ ਸੌ ਦਾ, ਚਾਰ ਮੀਟਰ ਚਾਰ ਸੌ ਦਾ, ਜਿੰਨੇ ਮੀਟਰ ਕੱਪੜਾ ਹੋਊਗਾ ਜੀ। ਡਿਜੀਟਲ ਪ੍ਰਿੰਟਿੰਗ ਜੀ, ਇੰਨੇ ਬਿਲਕੁਲ ਲੇਟੈਸਟ ਡਿਜ਼ਾਈਨਿੰਗ ਹੈ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਬਿਲਕੁਲ ਹਟ ਕੇ ਯੂਨੀਕ ਡਿਜ਼ਾਈਨ ਮਿਲਣਗੇ ਜੀ ਕੱਲ੍ਹ ਤੁਹਾਨੂੰ, ਬਿਲਕੁਲ ਲੇਟੈਸਟ ਡਿਜ਼ਾਈਨਿੰਗ ਜੀ। ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਹੀ ਲਓਗੇ ਕਿ ਇੰਨੇ ਸੋਹਣੇ ਸੋਹਣੇ ਪ੍ਰਿੰਟ ਹੈ। ਮੈਨੂੰ ਮੈਸੇਜ ਆਣੇ ਹੁਣੀ ਸਟਾਰਟ ਹੋ ਜਾਣਗੇ ਜੀ। I think ਬਹੁਤ ਹੀ ਸੋਹਣਾ ਮਾਲ ਆਇਆ ਜੀ। ਡਿਜ਼ਾਈਨ ਦੇਖੋ ਜੀ, ਇੰਨੇ ਫੈਂਟੈਸਟਿਕ ਆਇਆ ਜੀ। ਹਾਂਜੀ, ਇਸ ਦੇ ਵਿੱਚ ਦਿਖਾ ਦਿਓ। ਕੱਲ੍ਹ ਜ਼ਰੂਰ ਵਿਜ਼ਿਟ ਕਰਿਓ ਜੀ ਤੇਈ ਜੂਨ ਨੂੰ ਜੀ, ਸਵੇਰੇ ਸੱਤ ਵਜੇ ਤੋਂ ਬਾਰਾਂ ਵਜੇ ਤੱਕ ਸੇਲ ਰਹੂਗੀ ਆਪਣੀ ਜੀ ਕੱਟ ਪੀਸਾਂ ਦੀ ਜੀ। ਹਾਂਜੀ, ਹੁਣ ਹੋਰ ਡਿਜ਼ਾਈਨ ਖੋਲ੍ਹ ਲਓ ਜੀ, ਹੋਰ ਡਿਜ਼ਾਈਨ ਖੋਲ੍ਹ ਲਓ।
ਬਿਲਕੁਲ ਲੇਟੈਸਟ ਘਰ ਹੈ ਜੀ ਇਹ। ਬ੍ਰਾਂਡ ਨੇਮ ਹੈਗਾ ਜੀ ਰੁਬਾਬ, ਬਹੁਤ ਹੀ ਸੋਹਣਾ ਨਾਮ ਹੈ ਜੀ ਘਰ ਦਾ। ਆ ਦੇਖੋ ਜੀ, ਰੁਬਾਬ ਕੰਪਨੀ ਦੇ ਕੱਟ ਪੀਸ ਜੀ, ਡਿਜੀਟਲ ਕਾਟਨ ਲੋਨ ਦੇ ਕੱਟ ਪੀਸ ਜੀ। ਬਹੁਤ ਹੀ ਸੌਫਟ ਕੱਪੜਾ ਜੀ, ਬਿਲਕੁਲ ਡਿਜੀਟਲ। ਪਹਿਲੀ ਵਾਰ ਆਇਆ ਇਹ ਮਾਲ ਜੀ। ਤੁਸੀਂ ਦੇਖੋ ਜੀ ਕੱਟ ਪੀਸਾ ਰੁਬਾਬ ਕੰਪਨੀ ਦੇ ਜੀ। ਡਿਜ਼ਾਈਨ ਦੇਖੋ ਜੀ ਕਿੰਨੇ ਸੋਹਣੇ ਆ, ਬਿਲਕੁਲ ਯੂਨੀਕ ਜਿਹੇ ਡਿਜ਼ਾਈਨ ਹੈ ਜੀ, ਹਟ ਕੇ ਸਭ ਤੋਂ ਜ਼ਿਆਦਾ। ਹਾਂਜੀ, ਤੁਸੀਂ ਡਿਜ਼ਾਈਨ ਦੇਖੀ ਚੱਲੋ। ਤੁਹਾਡੇ ਲਈ ਲੈ ਕੇ ਆਏ ਜੀ ਨਵੇਂ ਨਵੇਂ ਕੱਟ ਪੀਸ ਜੀ। ਮੈਂ ਕਿਹਾ ਸੀ ਤੁਹਾਡੇ ਲਈ ਨਵੇਂ ਨਵੇਂ ਕੱਟ ਪੀਸ ਲੈ ਕੇ ਆਉਂਦੇ ਰਵਾਂਗੇ। ਇਸ ਕਰਕੇ ਜੋ ਅੱਜ ਸਾਡੇ ਚੈਨਲ 'ਤੇ ਸਾਨੂੰ ਪਹਿਲੀ ਵਾਰ ਦੇਖ ਰਹੇ ਜੀ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਕਿਉਂਕਿ ਸਾਡੇ ਕੋਲ ਹਰ ਤਰ੍ਹਾਂ ਦੇ ਬ੍ਰਾਂਡ ਦੇ ਕੱਟ ਪੀਸ ਆਉਂਦੇ ਰਹਿੰਦੇ ਹੈ ਜੀ। ਰਸੀਆ, ਏ ਕੇ ਦਾਸ। ਅੱਜ ਤੁਹਾਡੇ ਲਈ ਨਵੇਂ ਬ੍ਰਾਂਡ ਦੇ ਕੱਟ ਪੀਸ ਲੈ ਕੇ ਆਏ ਜੀ ਰੁਬਾਬ। ਬਹੁਤ ਹੀ ਪਿਆਰਾ ਘਰ ਹੈ ਜੀ। ਫਸਟ ਟਾਈਮ ਇਸ ਘਰ ਨੇ ਸਾਨੂੰ ਮਾਲ ਦਿੱਤਾ ਹੈ ਜੀ। ਅਤੇ ਤੁਸੀਂ ਕੱਟ ਪੀਸ ਦੇਖ ਹੀ ਸਕਦੇ ਹੋ ਕਿੰਨੇ ਸੋਹਣੇ ਹੈ। ਹਾਂਜੀ, ਤੁਸੀਂ ਹੋਰ ਖੋਲੋ ਜੀ। ਅਤੇ ਕੱਲ੍ਹ ਸਵੇਰੇ ਤੁਸੀਂ ਵਿਜਿਟ ਕਰੋ ਜੀ, ਸੱਤ ਵਜੇ ਤੋਂ ਲੈ ਕੇ ਜੀ ਆਪਣੀ ਸੇਲ ਰਹੂਗੀ ਬਾਰਾਂ ਵਜੇ ਤੱਕ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵੀਡੀਓ ਅਸੀਂ ਲੇਟ ਪਾ ਰਹੇ ਹਾਂ ਜੀ, ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਪੜਾ ਏ ਕਲਾਸ ਹੈ ਜੀ, ਏ ਕਲਾਸ। ਅਤੇ ਇਸ ਘਰ ਦਾ ਅਸੀਂ ਮਾਲ ਤਾਂ ਸਟਾਰਟ ਕੀਤਾ ਜੀ, ਇਸ ਦੀ ਮਤਲਬ ਸਪੈਸ਼ਲਿਟੀ ਹੈ ਜੀ। ਮੋਸਟਲੀ ਇਹ ਕਹਿੰਦੇ ਕਿ ਅਸੀਂ ਵੱਡੇ ਪੀਸ ਹੀ ਦੇਵਾਂਗੇ, ਦੋ ਮੀਟਰ ਤੋਂ ਪਲੱਸ ਦੇ ਪੀਸ ਹੀ ਆਉਂਦੇ ਆ ਇਸ ਦੇ, ਦੋ ਮੀਟਰ ਤੋਂ ਲੈ ਕੇ ਜੀ ਪੰਜ ਮੀਟਰ ਤੱਕ ਦੇ। ਛੋਟੇ ਪੀਸ ਨਹੀਂ ਦਿੰਦੀ ਇਹ ਕੰਪਨੀ ਜੀ, ਮੋਸਟਲੀ ਵੱਡੇ ਪੀਸ ਹੈ। ਤੁਹਾਨੂੰ ਇਹਨਾਂ ਦੇ ਸਾਈਜ਼ ਤੋਂ ਪਤਾ ਲੱਗ ਹੀ ਗਿਆ ਹੋਣਾ ਜੀ, ਕੋਈ ਚਾਰ ਮੀਟਰ ਹੈ, ਕੋਈ ਤਿੰਨ ਮੀਟਰ ਹੈ, ਕੋਈ ਪੰਜ ਮੀਟਰ ਹੈ, ਕੋਈ ਸਾਢੇ ਚਾਰ ਹੈ ਜੀ, ਦੋ ਮੀਟਰ ਹੈ ਕੋਈ, ਮਤਲਬ ਛੋਟਾ ਪੀਸ ਨਹੀਂ ਹੋਣਾ ਜੀ, ਇਹ ਵੱਡੇ ਪੀਸ ਹੈ ਇਹ ਸਾਰੇ। ਹਾਂਜੀ, ਹੁਣ ਸੈਕਿੰਡ ਪਾਰਸਲ ਵੀ ਖੋਲ੍ਹ ਹੀ ਦਿਓ, ਉਸਨੂੰ ਦੂਸਰੀ ਸਾਈਡ 'ਤੇ ਰੱਖ ਦੇਣਾ, ਠੀਕ ਹੈ ਜੀ। ਰੁਬਾਬ ਕੰਪਨੀ ਦੀ ਦੂਸਰਾ ਪਾਰਸਲ ਹੈ ਜੀ। ਅਤੇ ਦੋ ਆਇਆ ਸਾਡੇ ਕੋਲ ਤਿੰਨ ਪਾਰਸਲ ਜੀ ਰੁਬਾਬ ਦੇ, ਫਸਟ ਟਾਈਮ ਆਇਆ ਜੀ ਇਹ। ਡਿਜ਼ਾਈਨ ਦੇਖੋ ਜੀ, ਰੁਬਾਬ ਕੰਪਨੀ ਦਾ ਮਾਲ ਜੀ, ਗੀਜ਼ਾ ਕਾਟਨ ਬਾਏ ਰੁਬਾਬ ਜੀ। ਬਹੁਤ ਸੋਹਣਾ ਮਾਲ ਹੈ ਜੀ ਸਾਰਾ ਏ ਟੂ ਜ਼ੈਡ। ਹਾਂਜੀ ਹਾਂਜੀ ਲੈ ਆਓ, ਬਹੁਤ ਅਲਟੀਮੇਟ ਮਾਲ ਆਇਆ ਜੀ। ਹਾਂਜੀ, ਤੁਸੀਂ ਮਾਲ ਲਿਆਓ। ਆਹ ਦੇਖੋ ਜੀ ਕਿੰਨਾ ਸੋਹਣਾ ਪ੍ਰਿੰਟ ਆਇਆ ਜੀ। ਆਹ ਪ੍ਰਿੰਟ ਦੇਖੋ ਜੀ ਕਿੰਨੇ ਸੋਹਣੇ ਹੈ।
ਕੱਲ੍ਹ ਜ਼ਰੂਰ ਵਿਜ਼ਿਟ ਕਰਿਓ ਜੀ। ਮਾਲ ਤੇ ਡਿਜ਼ਾਈਨ ਏ ਕਲਾਸ ਹੈ ਜੀ, ਏ ਕਲਾਸ। ਫਸਟ ਟਾਈਮ ਮੰਗਵਾਇਆ ਸੀ ਮਾਲ ਜੀ ਤੇ ਸਾਨੂੰ ਅਸੀਂ ਤਾਂ ਫੋਟੋਜ਼ ਦੇ ਵਿੱਚ ਹੀ ਦੇਖਿਆ ਸੀ ਜੀ ਇਹ ਮਾਲ ਨੂੰ, ਤੇ ਬਹੁਤ ਹੀ ਜ਼ਿਆਦਾ ਸੋਹਣਾ ਆਇਆ ਜੀ, ਬਹੁਤ ਹੀ ਜ਼ਿਆਦਾ ਸੋਹਣਾ ਜੀ। ਕਲਰ ਡਿਜ਼ਾਈਨ ਇੰਨੇ ਡਾਰਕ ਹੈ ਜੀ, ਮਤਲਬ ਲਾਈਟ ਕਲਰ ਵੀ ਹੈਗੇ ਹੈ ਜੀ। ਮਤਲਬ ਬਹੁਤ ਹੀ ਸੋਹਣਾ ਮਾਲ ਹੈ ਜੀ। ਕੱਲ੍ਹ ਜ਼ਰੂਰ ਵਿਜ਼ਿਟ ਕਰ ਲਿਓ ਜੀ, ਟਾਈਮ ਜ਼ਰੂਰ ਨੋਟ ਕਰ ਲਓ ਜੀ। ਦੇਖੋ ਜੀ, ਰਬਾਬ ਡਿਜੀਟਲ ਬਾਏ ਰਬਾਬ, ਨਿਊ ਬ੍ਰਾਂਡ ਜੀ ਤੁਹਾਡੇ ਲਈ ਲੈ ਕੇ ਆਏ ਆ। ਕੱਪੜਾ ਬਹੁਤ ਹੀ ਜ਼ਿਆਦਾ ਸੋਫਟ ਹੈ ਜੀ, ਡਿਜੀਟਲ ਬ੍ਰਾਂਡ ਹੈ ਜੀ, ਬਿਲਕੁਲ ਡਿਜੀਟਲ ਜੀ। ਹਾਂਜੀ, ਇਹ ਹੈ ਸਾਰੇ ਕੱਟ ਪੀਸ ਜੋ ਆਇਆ ਜੀ ਰਬਾਬ ਕੰਪਨੀ ਦੇ ਜੀ। ਕੱਲ੍ਹ ਕਰਾਂਗੇ ਓਪਨ ਜੀ, ਟਾਈਮ ਜ਼ਰੂਰ ਨੋਟ ਕੀਤਾ ਜਾਵੇ ਜੀ। ਸਵੇਰੇ ਸੱਤ ਵਜੇ ਤੋਂ ਲੈ ਕੇ ਜੀ ਸਮਾਂ ਰਹੂਗਾ ਜੀ ਬਾਰਾਂ ਵਜੇ ਤੱਕ ਦਾ ਜੀ। ਹਾਂਜੀ, ਲਾਈਟ ਚਾਰ ਚਾਰਟ ਵੀ ਹੈ, ਡਾਰਕ ਚਾਰਟ ਵੀ। ਇੱਕ ਪਾਰਸਲ ਹੋਰ ਪਿਆ ਜੀ, ਉਹ ਅਸੀਂ ਕੱਲ੍ਹ ਹੀ ਓਪਨ ਕਰਾਂਗੇ ਜੀ, ਅਕੋਰਡਿੰਗ ਟੂ ਕਸਟਮਰ ਜੀ। ਜੇ ਮਾਲ, ਹਾਂਜੀ, ਮਾਲ ਤਿੰਨ ਪਾਰਸਲ ਹੈ ਜੀ ਸਾਡੇ ਕੋਲ ਰਬਾਬ ਦੇ ਕੱਟ ਪੀਸਾਂ ਦੇ ਜੀ। ਕਾਫੀ ਕੁਆਂਟਿਟੀ ਦੇ ਵਿੱਚ ਮਾਲ ਹੈ ਜੀ, ਅਤੇ ਤੁਸੀਂ ਕੱਲ੍ਹ ਜ਼ਰੂਰ ਵਿਜ਼ਿਟ ਕਰਿਓ ਜੀ। ਜੋ ਨਿਊ ਸਬਸਕ੍ਰਾਈਬਰ ਹੈ ਜੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਤੁਹਾਡੇ ਲਈ ਨਵੇਂ ਨਵੇਂ ਕੰਟੈਂਟ ਲੈ ਕੇ ਆਉਂਦੇ ਰਵਾਂਗੇ। ਔਨਲਾਈਨ ਕਸਟਮਰ ਲਈ ਕਹਿਣਾ ਚਾਹੂੰਗਾ, ਔਨਲਾਈਨ ਸਰਵਿਸ ਅਜੇ ਅਵੇਲੇਬਲ ਨਹੀਂ ਕੀਤੀ ਜੀ, ਕੁਝ ਦਿਨ ਦਿਓ ਜੀ, ਅਸੀਂ ਔਨਲਾਈਨ ਸਰਵਿਸ ਤੁਹਾਡੇ ਲਈ ਜ਼ਰੂਰ ਲੈ ਕੇ ਆਵਾਂਗੇ ਜੀ। ਸਾਨੂੰ ਬਹੁਤ ਮੈਸੇਜ ਆਉਂਦਾ ਹੈ ਜੀ ਕਿ ਤੁਸੀਂ ਔਨਲਾਈਨ ਕੱਟ ਪੀਸ ਪ੍ਰੋਵਾਈਡ ਕਰਵਾਓ। ਸਾਡੀ ਮਜਬੂਰੀ ਹੈ ਜੀ, ਕਿਉਂਕਿ ਇਹ ਸਾਨੂੰ ਪਤਾ ਨਹੀਂ ਹੁੰਦਾ, ਸਾਨੂੰ ਮੀਟਰ ਚੱਕ ਕੇ ਹੀ ਪਤਾ ਚੱਲੂਗਾ ਕਿ ਕਿਹੜਾ ਪੀਸ ਕਿੰਨੇ ਮੀਟਰ ਦਾ ਹੈ ਜੀ। ਇਸ ਕਰਕੇ ਕੁਝ ਕੁ ਟਾਈਮ ਦਿਓ ਜੀ, ਅਸੀਂ ਔਨਲਾਈਨ ਸਰਵਿਸ ਜ਼ਰੂਰ ਪ੍ਰੋਵਾਈਡ ਕਰਵਾਵਾਂਗੇ ਕੱਟ ਪੀਸਾਂ ਦੀ ਖਾਸ ਕਰਕੇ ਜੀ। ਹਾਂਜੀ, ਅਤੇ ਜੋ ਸਾਡੇ ਚੈਨਲ 'ਤੇ ਨਵੇਂ ਜੀ, ਉਹਨਾਂ ਨੂੰ ਆਪਣਾ ਐਡਰੈਸ ਜ਼ਰੂਰ ਦੱਸਣਾ ਚਾਹੁੰਦਾ ਜੀ। ਅੰਗਰੇਜ਼ ਮਿੱਤਲ ਵਾਲੀ ਗਲੀ ਜੀ, cinema road, Mansa. Bus stand ਤੋਂ ਬਾਜ਼ਾਰ ਵੱਲ ਨੂੰ ਆਉਣਾ ਹੈ ਜੀ। ਬੱਸ ਸਟੈਂਡ ਤੋਂ ਬਾਜ਼ਾਰ ਵੱਲ ਨੂੰ ਆ ਕੇ ਜੀ ਪੀਰਖਾਨੇ ਦੇ ਨਾਲ ਗਲੀ ਹੈ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ, ਇਸ ਨੂੰ ਡੱਬਿਆਂ ਵਾਲੀ ਗਲੀ ਵੀ ਬੋਲਿਆ ਜਾਂਦਾ। ਇਸ ਗਲੀ ਦੇ ਵਿੱਚ ਆਪਣੀ ਸ਼ੋਪ ਹੈ ਜੀ। ਹਾਂਜੀ, ਐਡਰੈਸ ਜ਼ਰੂਰ ਨੋਟ ਕਰ ਲੈਣ ਜੀ, ਅੰਗਰੇਜ਼ ਮਿੱਤਲ ਵਾਲੀ ਗਲੀ, ਸਿਨੇਮਾ ਰੋਡ, ਮਾਨਸਾ ਜੀ। ਜੋ ਵੀ ਕੱਟ ਪੀਸ ਲੈਣਾ ਚਾਹੁੰਦਾ ਜੀ, ਜ਼ਰੂਰ ਵਿਜ਼ਿਟ ਕਰੇ ਜੀ। ਮੋਸਟਲੀ ਵੱਡੇ ਪੀਸ ਹੋਣਗੇ, ਦੋ ਮੀਟਰ ਤੋਂ ਪਲੱਸ ਵਾਲੇ ਜੀ ਕੱਲ੍ਹ, ਅਤੇ ਕੋਈ ਤਿੰਨ ਮੀਟਰ ਲੈਣਾ ਚਾਹੁੰਦਾ ਜੀ, ਕੋਈ ਸਾਢੇ ਤਿੰਨ, ਕੋਈ ਚਾਰ, ਜਿਵੇਂ ਤੁਹਾਨੂੰ ਸੂਟੇਬਲ ਲੱਗਦਾ। ਸਾਰੇ ਤਰ੍ਹਾਂ ਦੀ ਕੱਟਾਂ ਤੁਹਾਨੂੰ ਮਿਲ ਜਾਣਗੀਆਂ ਜੀ ਕੱਟ ਪੀਸਾਂ ਦੇ ਵਿੱਚ ਜੀ। ਰੇਟ ਇੱਕ ਹੀ ਰਹੂਗਾ ਜੀ, ਸੌ ਰੁਪਏ ਮੀਟਰ। ਪੰਜ ਮੀਟਰ ਪੰਜ ਸੌ, ਚਾਰ ਮੀਟਰ ਚਾਰ ਸੌ, ਤਿੰਨ ਮੀਟਰ ਤਿੰਨ ਸੌ।
ਹਾਂਜੀ, ਅਤੇ ਇੱਕ ਤੁਹਾਡੇ ਲਈ ਹੋਰ ਔਫਰ ਹੈ ਜੀ। ਔਫਰ ਹੈਗੀ ਆ ਦੁਪੱਟਿਆਂ ਦੀ ਜੀ। ਇੱਕ ਸਾਡੇ ਕੋਲ ਮਸਲੀਨ ਦਾ ਦੁਪੱਟਾ ਪਿਆ ਜੀ, ਡੇਢ ਸੌ ਕੁ ਦੁਪੱਟਾ ਜੀ ਸਾਡੇ ਕੋਲ ਇਹ ਜੋ ਪਿਆ ਜੀ, ਇਹ ਜ਼ਰੂਰ ਦੇਖੋ। ਹਾਂਜੀ, ਇਹ ਮਸਲੀਨ ਦਾ ਦੁਪੱਟਾ ਜੀ, ਆ ਜੋ ਲਟਕਾ ਦਿਖਾ ਰਿਹਾ। ਹਾਂਜੀ, ਇਹ ਸਾਡੇ ਕੋਲ ਡੇਢ ਸੌ ਦੁਪੱਟਾ ਹੈ ਜੀ। ਇਸ ਦਾ ਅਸੀਂ ਪ੍ਰਾਈਜ਼ ਪਹਿਲਾਂ ਇੱਕ ਸੌ ਪੰਜਾਹ ਰੁਪਏ ਸੇਲ ਕਰਦੇ ਸੀ ਜੀ। ਇਸ ਨੂੰ ਅਸੀਂ ਸਟੋਕ ਕਲੀਅਰੈਂਸ ਸੇਲ ਦੇ ਵਿੱਚ ਲਗਾ ਰਹੇ ਹਾਂ ਜੀ। ਇਹ ਕੱਲ੍ਹ ਤੋਂ ਜੋ ਵੀ ਕੋਈ ਖਰੀਦਣਾ ਚਾਹੁੰਦਾ ਜੀ ਇਹਨਾਂ ਦੁਪੱਟਿਆਂ ਨੂੰ ਜੀ, ਸਿਰਫ ਅਤੇ ਸਿਰਫ ਦਿੱਤਾ ਜਾਊਗਾ ਜੀ ਇੱਕ ਸੌ ਵੀਹ ਰੁਪਏ ਦਾ ਦੁਪੱਟਾ ਜੀ। ਇੱਕ ਸੌ ਵੀਹ ਰੁਪਏ ਦੇ ਵਿੱਚ ਦੁਪੱਟਾ ਦਿੱਤਾ ਜਾਊਗਾ ਜੀ। ਕੋਈ ਲੈਣਾ ਚਾਹੁੰਦਾ ਹੋਇਆ ਸਾਨੂੰ ਸ਼ੋਪ 'ਤੇ ਦੱਸ ਦਿਓ ਜੀ, ਅਸੀਂ ਤੁਹਾਨੂੰ ਸ਼ੋਅ ਕਰ ਦਾਂਗੇ। ਬਾਕੀ ਅਸੀਂ ਡਿਸਪਲੇ 'ਚ ਵੀ ਲਗਾ ਕੇ ਰੱਖਾਂਗੇ ਜੀ ਇਹ ਦੁਪੱਟੇ। ਇੱਕ ਸੌ ਵੀਹ ਰੁਪਏ ਦਾ ਮਸਲੀਨ ਦਾ ਦੁਪੱਟਾ ਦਿੱਤਾ ਜਾਊਗਾ ਜੀ। ਅਤੇ ਕੋਟਾ ਡੋਰੀਆ ਦਾ ਦੁਪੱਟਾ ਆ ਚੁੱਕਿਆ ਹੈ ਜੀ, ਖਤਮ ਹੋ ਗਿਆ ਸੀ। ਜੋ ਕਸਟਮਰ ਲੈਣਾ ਚਾਹੁੰਦਾ ਜੀ, ਕੋਟਾ ਡੋਰੀਆ ਦਾ ਦੁਪੱਟਾ ਡੇਢ ਸੌ ਰੁਪਏ ਦੇ ਵਿੱਚ ਲਿਜਾ ਸਕਦਾ ਜੀ। ਡੇਢ ਸੌ ਰੁਪਏ ਦਾ ਦੁਪੱਟਾ ਦਿੱਤਾ ਜਾਊਗਾ ਕੋਟਾ ਡੋਰੀਆ ਦਾ ਢਾਈ ਮੀਟਰ ਜੀ। ਇੱਕ ਸੁਪਰ ਨੈੱਟ ਦਾ ਸੌ ਰੁਪਏ ਦਾ ਦੁਪੱਟਾ ਦਿੱਤਾ ਜਾਊਗਾ ਢਾਈ ਮੀਟਰ ਜੀ। ਅਤੇ ਚਨੂਨ ਦੇ ਦੁਪੱਟਿਆਂ ਦੀ ਕਸਟਮਰ ਡਿਮਾਂਡ ਕਰ ਰਹੇ ਸੀ, ਪਲੇਨ ਚਨੂਨ ਦੇ ਦੋ ਸੌ ਰੁਪਏ ਵਾਲੇ ਦੁਪੱਟੇ ਕਦੋਂ ਆਉਣਗੇ ਜੀ ਕਮਲ ਦੇ? ਉਹ ਅਸੀਂ ਮਾਲ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਤੁਹਾਡੇ ਲਈ ਪੱਕਾ ਨਹੀਂ ਕਹਿ ਸਕਦਾ ਜੀ, ਪਰ ਅਗਲੀ ਵੀਡੀਓ ਦੇ ਵਿੱਚ ਪੱਕਾ ਤੁਹਾਡੀ ਕੋਸ਼ਿਸ਼ ਕਰਾਂਗੇ ਜੀ ਅਸੀਂ ਕਿ ਉਹ ਤੁਹਾਡੇ ਲਈ ਉਹ ਦੋ ਸੌ ਵਾਲਾ ਦੁਪੱਟਾ ਵੀ ਸੇਲ ਦੇ ਵਿੱਚ ਲੈ ਕੇ ਆਈਏ ਜੀ। ਪਰ ਹੁਣ ਕੱਲ੍ਹ ਜੋ ਦੁਪੱਟਿਆਂ ਦੇ ਵਿੱਚ ਔਫਰ ਹੈ ਜੀ, ਕੋਟਾ ਡੋਰੀਆ ਦੇ ਉੱਤੇ ਹੈ ਜੀ। ਇੱਕ ਮਸਲੀਨ ਦਾ ਇੱਕ ਸੌ ਵੀਹ ਰੁਪਏ ਦਾ ਦੁਪੱਟਾ ਹੈ ਜੀ ਢਾਈ ਮੀਟਰ, ਅਤੇ ਜੀ ਇੱਕ ਤੁਹਾਨੂੰ ਸੁਪਰਨੈੱਟ ਦਾ ਦੁਪੱਟਾ ਜੀ ਸੌ ਰੁਪਏ ਦਾ। ਹਾਂਜੀ, ਬਸ ਇੰਨਾ ਹੀ ਕਹਿਣਾ ਸੀ। ਕੱਲ੍ਹ ਕਰਾਂਗੇ ਕੱਟ ਪੀਸ ਓਪਨ ਜੀ, ਤੇਈ ਜੂਨ ਨੂੰ ਸੱਤ ਵਜੇ ਜੀ ਸਟਾਰਟ ਹੋ ਜਾਊਗੀ ਸੇਲ, ਬਾਰਾਂ ਵਜੇ ਤੱਕ ਰਹਿਣੀ ਹੈ ਜੀ ਸੇਲ। ਜੋ ਕਸਟਮਰ ਕੱਟ ਪੀਸ ਖਰੀਦਣਾ ਚਾਹੁੰਦੇ ਆ ਜੀ, ਕੱਲ੍ਹ ਜ਼ਰੂਰ ਵਿਜ਼ਿਟ ਕਰ ਲੈਣ। ਡਾਰਕ ਚਾਰਟ ਹੈ ਜੀ ਸਾਰਾ ਕੱਟ ਪੀਸਾਂ ਦਾ ਜੀ, ਲਾਈਟ ਚਾਰਟ ਨਹੀਂ ਹੈਗਾ। ਡਿਜ਼ਾਈਨ ਇੱਕ ਵਾਰ ਤੁਸੀਂ ਦੁਬਾਰਾ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣੇ ਡਿਜ਼ਾਈਨ ਆਏ ਜੀ। ਲਾਈਟ ਚਾਰਟ ਵੀ ਹੈ, ਡਾਰਕ ਚਾਰਟ ਵੀ ਹੈ। ਕੱਪੜਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਆਹ ਸਾਰੇ ਕੱਟ ਪੀਸ ਹੈ ਜੀ, ਰੁਬਾਬ ਕੰਪਨੀ ਹੈ ਜੀ, ਬਿਲਕੁਲ ਨਵਾਂ ਬ੍ਰਾਂਡ ਹੈ ਜੀ। ਬਹੁਤ ਹੀ ਸੋਫਟ ਫੈਬਰਿਕ ਹੈ ਜੀ, ਤੁਸੀਂ ਲਾਈਕ ਕਰੋਗੇ ਜੀ। ਹਾਂਜੀ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਜੀ, ਕਮੈਂਟ ਅਤੇ ਲਾਈਕ ਜ਼ਰੂਰ ਕਰਿਆ ਕਰੋ ਜੀ ਵੀਡੀਓ ਨੂੰ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ।